ਕਦੇ ਮਿੱਠਾ ਮੁੱਕ ਜਾਂਦਾ, ਕਦੇ ਚਾਹ ਪੱਤੀ ਮੁੱਕ ਜਾਂਦੀ ਆ, ਕਦੇ ਦੁੱਧ ਮੁੱਕ ਜਾਂਦਾ, ਕਦੇ ਦਹੀਂ ਮੁੱਕ ਜਾਂਦੀ ਆ। ਇੰਨੀਆਂ ਪੌੜੀਆਂ ਉਤਰ ਕੇ ਜਾਣਾ ਪੈਂਦਾ। ਇੱਕ ਮਿੰਟ ਦਿਖਾਉਂਦੀ ਆ। ਆਹ ਹਲੇ ਉੱਤੇ ਵਾਲੀਆਂ ਪੌੜੀਆਂ ਤਾਂ ਉਤਰਿਆ ਹੀ ਮੈਂ, ਹੁਣ ਆਹ ਥੱਲੇ ਫੇਰ ਜਾਣਾ। ਫਿਰ ਉੱਥੋਂ ਜਾਓ, ਸ਼ਾਪ ਤੋਂ ਜਾਓ, ਲੈ ਕੇ ਆਓ। ਹੈਂ, ਵੀ ਦੱਸ ਕਿੰਨਾ ਔਖਾ। ਆਹੀ ਪ੍ਰਦੇਸੀਆਂ ਦੀ ਜ਼ਿੰਦਗੀ ਆ। ਇੱਥੇ ਤਾਂ ਨਾ ਗੁਆਂਢੀ ਨੇ, ਨਾ ਚਾਚੇ ਤਾਏ ਨੇ ਵੀ ਬੰਦਾ ਉਹਨਾਂ ਦੇ ਘਰੋਂ ਸਮਾਨ ਮੁੱਕਿਆ ਤਾਂ ਫੜ ਲਿਆਊਗਾ। ਸਿੱਧਾ ਇੱਥੇ ਤਾਂ ਸ਼ਾਪ ਤੇ ਜਾਣਾ ਪੈਂਦਾ। ਚੱਲੀ ਆ ਮੈਂ ਵੀ ਹੁਣ, ਸਮਾਨ ਮੁੱਕਿਆ ਘਰੇ ਗਰੋਸਰੀ ਦਾ। ਮੈਂ ਸੋਚਿਆ ਸੀ ਜਦ ਛੁੱਟੀ ਹੋਊਗੀ ਉਦੋਂ ਲੈ ਕੇ ਆਉਂਗੀ। ਚੱਲੀ ਆ ਹੁਣ ਬਸ। ਐਂ ਦੌੜ ਲੱਗਦੀ ਹੈ ਇੱਥੇ ਕੰਮਾਂ ਕਾਰ ਵਾਲਿਆਂ ਨੂੰ। ਦੇਖੋ ਵਿਚਾਰੇ ਬਜ਼ੁਰਗ ਨੇ, ਭੱਜੇ ਜਾਂਦੇ ਨੇ ਕੰਮ ਦੇ ਲਈ ਕਿ ਬੱਸ ਨਾ ਸਾਡੀ ਨਿਕਲ ਜੇ। ਆਹ ਜ਼ਿੰਦਗੀ ਹੈ ਇੱਥੇ। ਕਹਿੰਦੇ NRI, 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 ਬਾਹਰਲੇ, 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 ਪਰਦੇਸੀ, ਪਰਦੇਸੀ, ਪਰਦੇਸੀ। ਪਹਿਲਾਂ ਠੰਡ ਲੱਗਦੀ ਹੁੰਦੀ ਸੀ, ਠੰਡ, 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 ਕਦੀ ਮੀਂਹ ਆ ਗਿਆ, ਕਦੀ ਕੁਛ ਹੋ ਗਿਆ। ਹੁਣ ਉਹ ਇੱਥੇ ਧੁੱਪ ਪੈਣ ਲੱਗ ਗਈ, ਹੁਣ ਇੱਥੇ ਧੁੱਪ ਬੜੀ ਲੱਗਦੀ ਆ। ਇੰਨੀ ਧੁੱਪ ਹੋ ਗਈ ਬਹੁਤ ਜ਼ਿਆਦਾ। ਇੱਕ ਦਿਨ ਤਾਂ ਮੈਂ ਧੁੱਪੇ 15 ਕੁ ਮਿੰਟ ਚੱਲੀ, ਬਹੁਤ ਜ਼ਿਆਦਾ ਧੁੱਪ ਸੀਗੀ ਤੇ ਉਸ ਦਿਨ ਮੈਨੂੰ ਬੁਖਾਰ ਚੜ੍ਹ ਗਿਆ। ਹੋ ਇੰਨਾ ਜ਼ਿਆਦਾ ਮੈਨੂੰ ਬੁਖਾਰ ਚੜ੍ਹਿਆ ਨਾ, 3-4 ਦਿਨ ਮੈਂ ਬਿਮਾਰ ਰਹੀ ਤੇ ਫੇਰ ਮਸਾਂ ਠੀਕ ਹੋਈ ਹਾਂ। ਪਹਿਲਾਂ ਸੜਕ ਕ੍ਰਾਸ ਕਰ ਲਾਂ, ਫੇਰ ਕਰਦੀ ਹਾਂ ਤੁਹਾਡੇ ਨਾਲ ਗੱਲਾਂ। ਕੁਛ ਨਹੀਂ ਆਉਂਦਾ, ਲੰਘੀ ਜਾਂਦੇ ਆ। ਆਹ ਦੇਖ ਲਓ ਫੁੱਲ ਕਿੰਨੇ ਸੋਹਣੇ ਹੋਏ ਆ, ਲੋਕਾਂ ਨੇ ਘਰਾਂ ਦੇ ਸਾਹਮਣੇ ਲਾਏ ਆ, ਬੜੇ ਸੋਹਣੇ ਲੱਗਦੇ ਆ ਨਾ। ਬਸ ਪਹੁੰਚਣ ਵਾਲੀ ਆਂ, ਸ਼ਾਪ ਤੇ ਪਹੁੰਚ ਗਈ। ਇੱਥੇ ਨੇੜੇ ਹੀ ਆ ਸ਼ਾਪ, ਜ਼ਿਆਦਾ ਦੂਰ ਨਹੀਂ ਹੈਗੀ, ਪਰ ਇੱਥਾਂ ਜਿੱਦਾਂ ਮਹਿੰਗਾ ਮਿਲਦਾ ਸਮਾਨ, ਜਿਵੇਂ ਇਕੱਠੀ ਗਰੋਸਰੀ ਲੈਣ ਜਾਈਦੀ ਆ, ਉਹ ਦੂਜੇ ਆਪਣੇ ਪੰਜਾਬੀਆਂ ਵਾਲੇ ਸਟੋਰ ਤੋਂ ਲਈਦੀ ਆ, ਉੱਧਰੋਂ ਥੋੜ੍ਹਾ ਸਸਤਾ ਮਿਲ ਜਾਂਦਾ। ਇਹ ਤਾਂ ਗੋਰਿਆਂ ਦਾ ਸਮਾਨ ਆ, ਇੱਥੇ ਮਹਿੰਗਾ ਬੜਾ ਮਿਲਦਾ।
ਚਾਰ ਪੰਜ ਚੀਜ਼ਾਂ ਹੀ ਲੈਣੀਆਂ ਨੇ ਤੇ ਸਭ ਤੋਂ ਪਹਿਲਾਂ ਮੈਂ ਦੇਖਦੀ ਹਾਂ ਇੱਥੇ ਮੈਂ ਖੀਰਾ ਲੈਣਾ ਸੀ ਇੱਕ ਤੇ ਇੱਕ ਆਪਾਂ ਲੈਣੇ ਸੀਗੇ ਐਪਲ, ਤੇ ਉਸ ਤੋਂ ਬਾਅਦ ਆਪਾਂ ਲੈਣਾ ਸੀਗਾ ਆਲੂ, ਤੇ ਉਸ ਤੋਂ ਬਾਅਦ ਕੋਲਗੇਟ।
ਲੈ ਆਏ ਸਮਾਨ ਆਪਾਂ। ਹੁਣ ਚੱਲੀ ਘਰ ਤੇ ਫਿਰ ਜਾਣਾ ਮੈਂ, ਰੋਟੀ ਬਣਾਉਣੀ ਆ, ਸਬਜ਼ੀ ਬਣਾਉਣੀ ਆ ਹੁਣ, ਤਾਂ ਫੇਰ ਜਾਣਾ ਕੰਮ ਤੇ। ਕਿੰਨੇ ਵਜੇ ਜਾਣਾ? 2 ਵਜੇ ਹੁੰਦਾ ਕੰਮ, ਪਰ ਮੈਂ 1 ਵਜੇ ਘਰੋਂ ਚਲੀ ਜਾਂਦੀ ਆ ਨਾ।
ਕ੍ਰੋਸ ਕਰਨ ਲੱਗੀ ਆ ਰੋਡ, ਚੱਲ ਕੁਛ ਨਹੀਂ ਆਉਂਦਾ, ਇੱਦਾਂ ਹੀ ਲੰਘ ਜਾਂਦੀ ਆ। ਵੈਸੇ ਉੱਦਾਂ ਗ੍ਰੀਨ ਲਾਈਟ ਹੋਏ ਤੋਂ ਲੰਘੀ ਦਾ ਹੁੰਦਾ, ਉੱਦਾਂ ਹੀ ਲੰਘ ਗਈ। ਇੱਥੇ ਵੀ ਪੈਸਾ ਸਾਰਾ ਦਿਨ ਕੁੱਤੇ ਭਕਾਈ ਕਰਕੇ ਬਣਦਾ, ਸਾਰਾ ਦਿਨ ਭੱਜੇ ਫਿਰੀ ਜਾਓ ਬਾਂਦਰਾਂ ਵਾਂਗੂ, ਇੱਧਰ ਭੱਜ ਲਓ, ਉੱਧਰ ਭੱਜ ਲਓ, ਫੇਰ ਚਾਰ ਪੈਸੇ ਬਣਦੇ ਆ, ਹਨਾ। ਇੰਨੀ ਕੁ ਭਕਾਈ ਤਾਂ ਪੰਜਾਬ ਵੀ ਹੁੰਦੀ ਸੀ। ਉੱਥੇ ਜੇ ਪੰਜਾਬ ਕੰਮ ਕੀਤਾ ਹੁੰਦਾ ਇੰਨੀ ਕੁ ਭਕਾਈ ਕਰਕੇ, ਤਾਂ ਅੱਜ ਸ਼ਾਇਦ ਰਾਜੇ ਬਣ ਜਾਂਦੇ। ਪਰ ਉਦੋਂ ਕਿੱਥੇ ਪਤਾ ਸੀ, ਬਾਹਰਲੇ ਮੁਲਕਾਂ ਦਾ ਪਾ ਲਿਆ ਚਸਕਾ ਤੇ ਹੁਣ ਇਹ ਨਿਕਲਦਾ ਨਹੀਂ। ਤਾਂ ਉੱਦਾਂ ਪਤਾ ਨਹੀਂ ਹੁੰਦਾ, ਜਦੋਂ ਬੰਦਾ ਪੰਜਾਬ ਆ ਉਦੋਂ ਐਂ ਲੱਗਦਾ ਬਾਹਰ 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 ਬਾਹਰ, ਪਤਾ ਨਹੀਂ ਕੀ ਆ, ਹਨਾ। ਪਰ ਇੱਕ ਗੱਲ ਆ, ਜਿਹੜਾ ਬੰਦਾ ਇੱਕ ਵਾਰ ਬਾਹਰ ਆ ਜਾਂਦਾ ਨਾ, ਮੈਂ ਕਹਿੰਦੀ ਹਾਂ ਸਾਰਿਆਂ ਨੂੰ ਇੱਕ ਵਾਰ ਜ਼ਰੂਰ ਆਉਣਾ ਚਾਹੀਦਾ। ਉਹ ਜਦੋਂ ਪੰਜਾਬ ਵਾਪਸ ਜਾਊਗਾ, ਉਹ ਕੋਈ ਵੀ ਛੋਟਾ ਮੋਟਾ ਕੰਮ ਕੋਈ ਵੀ ਕਰ ਸਕਦਾ, ਉਹ ਕਦੀ ਕਿਸੇ ਕੰਮ ਤੋਂ ਨਹੀਂ ਭੱਜੂਗਾ, ਕਿਉਂਕਿ ਇੱਥੇ ਆ ਕੇ ਉਹ ਸ਼ਰਮ ਸੰਗ ਸਾਰੀ ਖਤਮ ਹੋ ਜਾਂਦੀ ਆ, ਹਨਾ। ਇੱਥੇ ਸਾਰੇ ਬੰਦਿਆਂ ਦੀ ਇੱਕੋ ਜਿਹੀ ਰਿਸਪੈਕਟ, ਚਾਹੇ ਉਹ ਮੈਨੇਜਰ ਹੋਵੇ ਤੇ ਚਾਹੇ ਉਹ ਉੱਦਾਂ ਨੋਰਮਲ ਵਰਕਰ ਹੋਵੇ, ਚਾਹੇ ਝਾੜੂ ਪੋਚੇ ਲਾਉਂਦਾ ਹੋਵੇ, ਇੱਥੇ ਰਿਸਪੈਕਟ ਸਾਰਿਆਂ ਦੀ ਸੇਮ ਆ, ਇੱਜ਼ਤ ਸਾਰਿਆਂ ਨੂੰ ਸੇਮ ਦਿੱਤੀ ਜਾਂਦੀ ਆ। ਇੱਥੇ ਕਿਸੇ ਨੂੰ ਆਪ ਤੋਂ ਨੀਵਾਂ ਨਹੀਂ ਸਮਝਿਆ ਜਾਂਦਾ। ਆਹ ਚੀਜ਼ ਮੈਨੂੰ ਬੜੀ ਵਧੀਆ ਲੱਗਦੀ ਆ। ਤੇ ਬਾਕੀ ਚੱਲ ਐਨੀਵੇ, ਹੁਣ ਤਾਂ ਜ਼ਿੰਦਗੀ ਆ, ਇਹਨੂੰ ਇੱਦਾਂ ਹੀ ਚਲਾਉਣਾ ਪੈਣਾ, ਕੀ ਕਰੀਏ। ਆਪਣੇ ਬੇਬੇ ਬਾਪੂਆਂ ਨੇ ਵੀ ਤਾਂ ਚਲਾਈ ਆ। ਪਹੁੰਚ ਗਈ ਬਸ ਘਰ ਲਵੇ, ਥੱਕ ਗਈ। ਚਲੋ ਜੀ, ਫਿਰ ਚੜ੍ਹ ਜਾਓ ਪੌੜੀਆਂ। ਹਜੇ ਮੈਂ ਨੀਚੋਂ ਤੁਹਾਨੂੰ ਦਿਖਾਈਆਂ ਨਹੀਂ ਪੌੜੀਆਂ, ਮੈਨੂੰ ਬਹੁਤ ਚੜ੍ਹਨੀਆਂ ਪੈਂਦੀਆਂ, 30-35 ਪੌੜੀਆਂ ਜਿਹੜੀਆਂ ਚੜ੍ਹ ਕੇ ਫਿਰ ਘਰ ਆਉਂਦਾ। ਥੋੜ੍ਹਾ ਟਾਈਮ ਬਹਿ ਕੇ ਦਮ ਲੈ ਕੇ ਫਿਰ ਚੱਲਦੀ ਹਾਂ। ਮੇਰਾ ਤਾਂ ਸਾਹ ਉੱਦਾਂ ਹੀ ਚੜ੍ਹ ਜਾਂਦਾ, ਜਿੱਦਾਂ ਸਾਹ ਦੀ ਪ੍ਰੋਬਲਮ ਹੁੰਦੀ ਆ, ਪਰ ਹੈ ਨਹੀਂ ਮੈਨੂੰ, ਉੱਦਾਂ ਹੀ। ਤੇ ਇੱਧਰ ਕੋਈ ਸਿੰਗਿੰਗ ਕਰੀ ਜਾਂਦਾ ਨਾਲ ਵਾਲੇ ਰੂਮ ਦੇ ਵਿੱਚ। ਚੱਲ ਇਹ ਕਿਹੜਾ ਜੈਨੂਅਨ ਸੌਂਗ ਆ ਵੀ ਕਾਪੀਰਾਈਟ ਆ ਜੂ, ਇਹ ਤਾਂ ਉੱਦਾਂ ਹੀ ਗਾਉਂਦਾ ਆ ਕੋਈ ਨਿਆਣਾ। ਚਲੋ ਠੀਕ ਹੈ, ਫਿਰ ਆਪਾਂ ਮਿਲਦੇ ਹਾਂ ਨਾ ਕੱਲ੍ਹ ਨੂੰ। ਕੱਲ੍ਹ ਨੂੰ ਤੇ ਅੱਜ ਹੈਗਾ ਵੀਰਵਾਰ, ਕੱਲ੍ਹ ਨੂੰ ਹੈਗਾ ਸ਼ੁੱਕਰਵਾਰ, ਤੇ ਆਪਾਂ ਮਿਲਦੇ ਹਾਂ ਸ਼ੁੱਕਰਵਾਰ ਨੂੰ। ਜਿਉਂਦੇ ਰਹੋ, ਬਸਦੇ ਰਹੋ, ਹੱਸਦੇ ਰਹੋ, ਸਾਰੇ ਜਾਣੇ ਖੁਸ਼ ਰਹੋ ਤੇ ਆਪਣੇ ਨਾਲ ਬਣਾ ਕੇ ਰੱਖਿਆ ਕਰੋ, ਕਿਉਂਕਿ ਜਿੱਥੇ ਆਪਣੇ ਖੜ੍ਹ ਜਾਂਦੇ ਆ ਉੱਥੇ ਬੇਗਾਨੇ ਨਹੀਂ ਖੜ੍ਹਦੇ। ਸੋ ਆਪਣੇ ਦੋਸਤਾਂ ਨੂੰ, ਆਪਣੇ ਭੈਣ।